ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਨਮ ਸਾਖੀ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ। ਸਾਖੀ ਸੱਤ, ਵੈਰੀ ਮਿੱਤਰ ਬਣ ਗਏ। ਖੱਗ ਖੰਡ ਬਿਹੰਡੰ, ਖਲ ਦਲ ਖੰਡੰ, ਅਤ ਰਣ ਮੰਡੰ ਬਰ ਬੰਡੰ, ਭੁਜ ਦੰਡ ਅਖੰਡੰ, ਤੇਜ ਪ੍ਰਚੰਡੰ, ਜੋਤ ਅਮੰਡੰ, ਪਾਨ ਪ੍ਰਭੰ, ਸੁਖ ਸੰਤਾ ਕਰਣੰ, ਦੁਰਮਤ ਦਰਣੰ, ਕਿਲਬਿਖ ਹਰਣੰ, ਅਸ ਸਰਣੰ, ਜੈ ਜੈ ਜਗ ਕਾਰਨ ਸ੍ਰਿਸ਼ਟ ਉਬਾਰਨ, ਮਮ ਪ੍ਰਤਿਪਾਰਨ ਜੈ ਤੇਗੰ। ਸੰਸਾਰ ਦੇ ਵਿੱਚ ਦੇਖਿਆ ਗਿਆ ਹੈ ਕਿ ਤੇਗ ਸ਼ਕਤੀ ਹੀ ਸ਼ੈਤਾਨ ਨੂੰ ਕਾਬੂ ਰੱਖਦੀ ਹੈ। ਜਿੰਨਾ ਚਿਰ ਤੇਜ ਸ਼ਕਤੀ ਦਾ ਦਿਖਾਵਾ ਨਾ ਕੀਤਾ ਜਾਵੇ, ਕੋਈ ਡਰਦਾ ਨਹੀਂ। ਪਹਾੜੀ ਰਾਜਿਆਂ ਨੂੰ ਹੰਕਾਰ ਸੀ ਕਿ ਉਹ ਤੇਗ ਦੇ ਧਨੀ ਹਨ, ਉਹਨਾਂ ਸਾਹਮਣੇ ਕੋਈ ਨਹੀਂ ਅੜ ਸਕਦਾ। ਪਰ ਉਹਨਾਂ ਦੇ ਹੰਕਾਰ ਦਾ ਲੱਕ ਟੁੱਟ ਗਿਆ। ਸਤਿਗੁਰੂ ਜੀ ਦੀ ਆਤਮਿਕ ਸ਼ਕਤੀ ਨੂੰ ਨਹੀਂ ਸੀ ਦੇਖਿਆ। ਦੂਸਰਾ, ਭੀਮ ਚੰਦ ਦੀ ਤੇਗ ਸ਼ਕਤੀ ਨੇ ਕਈਆਂ ਰਾਜਿਆਂ ਨੂੰ ਡਰਾ ਕੇ ਸਤਿਗੁਰੂ ਜੀ ਦੇ ਵਿਰੁੱਧ ਕਰ ਦਿੱਤਾ ਸੀ। ਉਹ ਸਾਰੇ ਪਿੱਛੋਂ ਪਛਤਾਉਣ ਲੱਗੇ। ਰਾਜੇ ਹਰੀ ਚੰਦ ਨੇ ਖਾਮਖਾਹ ਜਾਨ ਗਵਾ ਲਈ। ਉਹਦੇ ਘਰ ਦੇ ਪਛਤਾਉਣ ਤੇ ਕੁਰਲਾਉਣ ਲੱਗੇ। ਰਾਜਾ ਫਤਿਹ ਸ਼ਾਹ ਸਿਰਫ ਧੀ ਦੀ ਸ਼ਾਦੀ ਬਦਲੇ ਸਤਿਗੁਰੂ ਜੀ ਦਾ ਦੁਸ਼ਮਣ ਬਣ ਗਿਆ। ਧੀ ਕੁਆਰੀ ਨਾ ਬੈਠੀ ਰਹੇ ਦੇ ਡਰ ਨੇ ਉਸ ਨੂੰ ਭੈਭੀਤ ਕੀਤਾ ਸੀ। ਉਸ ਨੂੰ ਦੁਸ਼ਮਣ ਬਣਾਇਆ ਗਿਆ। ਉਸ ਨੂੰ ਸਤਸੰਗ ਤੋਂ ਮਨਮੁਖ ਕੀਤਾ ਗਿਆ। ਪਰ ਜਦੋਂ ਉਸ ਨੂੰ ਤੇ ਪਹਾੜੀ ਰਾਜਿਆਂ ਨੂੰ ਹਾਰ ਹੋਈ ਤਾਂ ਉਹ ਬਹੁਤ ਪਛਤਾਇਆ। ਆਖਦੇ ਨੇ ਕਈ ਦਿਨ ਇਸ ਤਰ੍ਹਾਂ ਤੜਪਦਾ ਰਿਹਾ ਜਿਵੇਂ ਢਿੱਡ ਪੀੜ ਦਾ ਬਿਮਾਰ ਤੜਫਦਾ ਹੈ। ਉਸ ਨੂੰ ਨਾ ਰਾਤ ਨੂੰ ਚੈਨ ਸੀ, ਨਾ ਦਿਨੇ ਉਹਦੀ ਅੱਖ ਲੱਗਦੀ ਸੀ। ਤਾਂ ਉਸ ਨੂੰ ਭਿਆਨ ਭਿਆਨਕ ਸੁਪਨੇ ਆਉਂਦੇ ਸਨ। ਉਹ ਸੁਪਨੇ ਵਿੱਚ ਕਦੀ ਡੁੱਬਦਾ ਤੇ ਕਦੀ ਤਰਦਾ। ਉਸਨੇ ਫੈਸਲਾ ਕੀਤਾ ਕਿ ਉਹ ਸਤਿਗੁਰੂ ਜੀ ਦੇ ਚਰਨਾਂ ਦੀ ਧੂੜੀ ਜ਼ਰੂਰ ਪ੍ਰਾਪਤ ਕਰੇਗਾ। ਪਰ ਵਿਚੋਲਾ ਕੌਣ ਬਣੇ? ਕਿਸੇ ਨੂੰ ਮਲਾਹ ਬਣਾਵੇ ਜੋ ਵੈਰ ਨਦੀ ਨੂੰ ਪਾਰ ਕਰਕੇ ਸਤਿਗੁਰੂ ਜੀ ਦੀ ਸਵਰਗ ਰੂਪੀ ਸਤਸੰਗ ਵਿੱਚ ਪਹੁੰਚਾਵੇ। ਸੋਚਾਂ ਸੋਚਦਿਆਂ ਹੋਇਆਂ ਉਸ ਨੂੰ ਇੱਕ ਗੱਲ ਸੁੱਝੀ, ਇੱਕ ਆਸਰਾ ਦਿਸਿਆ। ਉਹ ਆਸਰਾ ਜਿਸ ਦੇ ਕਾਰਨ ਉਹ ਅੱਗੇ ਸਤਿਗੁਰੂ ਜੀ ਦੇ ਨੇੜੇ ਗਿਆ ਸੀ। ਉਹ ਆਸਰਾ ਦਿਸਿਆ ਰਾਜਾ ਮੇਦਨੀ ਪ੍ਰਕਾਸ਼। ਭੰਗਾਣੀ ਦੀ ਲੜਾਈ ਵਿੱਚ ਮੇਦਨੀ ਪ੍ਰਕਾਸ਼ ਨਿਰਪੱਖ ਰਿਹਾ ਸੀ। ਉਸਨੇ ਕਿਸੇ ਪਾਸੇ ਹਿੱਸਾ ਨਹੀਂ ਸੀ ਲਿਆ। ਰਾਜਿਆਂ ਕੋਲੋਂ ਉਸਨੂੰ ਭੈ ਆਇਆ ਸੀ ਤੇ ਸਤਿਗੁਰੂ ਜੀ ਉੱਤੇ ਸ਼ਰਧਾ ਸੀ। ਰਾਜੇ ਫਤਿਹ ਸ਼ਾਹ ਨੇ ਸੋਚਿਆ ਕਿ ਮੇਦਨੀ ਪ੍ਰਕਾਸ਼ ਹੀ ਉਸ ਦਾ ਵਿਚੋਲਾ ਬਣ ਸਕਦਾ ਹੈ। ਫਤਿਹ ਸ਼ਾਹ ਨੇ ਆਪਣੇ ਵਜ਼ੀਰ ਨੂੰ ਰਾਜਾ ਮੇਦਨੀ ਪ੍ਰਕਾਸ਼ ਵੱਲ ਤੋਰਿਆ। ਮਨ ਦੀ ਦਸ਼ਾ ਇੱਕ ਪੱਤਰਕਾ ਵਿੱਚ ਲਿਖੀ। ਵਜ਼ੀਰ ਨੇ ਉਹ ਬਿਨੈ ਪੱਤਰ ਰਾਜਾ ਮੇਦਨੀ ਪ੍ਰਕਾਸ਼ ਅੱਗੇ ਜਾ ਰੱਖਿਆ।
ਪੱਤਰਕਾ ਨੂੰ ਪੜ੍ਹ ਕੇ ਤੇ ਵਜ਼ੀਰ ਦੀ ਜ਼ਬਾਨੀ ਰਾਜੇ ਦੀ ਹਾਲਤ ਸੁਣ ਕੇ ਰਾਜਾ ਮੇਦਨੀ ਪ੍ਰਕਾਸ਼ ਨੂੰ ਤਰਸ ਆ ਗਿਆ। ਉਸ ਦਾ ਮਨ ਭਰ ਆਇਆ। ਕੁਝ ਵਾਹਿਗੁਰੂ ਜੀ ਦੀ ਉਸਤਤ ਕਰਨ ਲੱਗਾ ਕਿ ਵਾਹਿਗੁਰੂ ਕਿੰਨਾ ਵੱਡਾ ਹੈ, ਜੋ ਧਰਮ ਦੇ ਵਿਰੋਧੀਆਂ ਨੂੰ ਧਰਮੀ ਬਣਾਉਂਦਾ ਹੈ। ਰਾਜਾ ਉਸੇ ਵੇਲੇ ਉੱਠਿਆ ਤੇ ਸਤਿਗੁਰੂ ਜੀ ਵੱਲ ਗਿਆ, ਨਾਲ ਹੀ ਵਜ਼ੀਰ ਨੂੰ ਲੈ ਗਿਆ। ਸਤਿਗੁਰੂ ਜੀ ਦੇ ਚਰਨਾਂ ਉੱਪਰ ਮੱਥਾ ਟੇਕ ਕੇ ਰਾਜਾ ਮੇਦਨੀ ਪ੍ਰਕਾਸ਼ ਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਦੋਵੇਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਭੁੱਲਿਆਂ ਨੂੰ ਬਖਸ਼ੋ। ਅਗਿਆਨੀ ਪੁਰਸ਼ ਕਈ ਵਾਰ ਕਿਸੇ ਨਾ ਕਿਸੇ ਕਾਰਨ ਭੁਲੇਖੇ ਤੇ ਬੁਰਿਆਈ ਦਾ ਸ਼ਿਕਾਰ ਹੋ ਜਾਂਦਾ ਹੈ। ਆਪ ਦਿਆਲੂ, ਕਿਰਪਾਲੂ, ਮਿਹਰਾਂ ਦੇ ਦਾਤੇ, ਪ੍ਰਤੱਖ ਪਰਮੇਸ਼ਰ ਦਾ ਰੂਪ ਹੋ, ਬਖਸ਼ੋ, ਬਖਸ਼ੋ। ਕਿਸ ਗੱਲ ਦੀ ਖਿਮਾ? ਕਿਸ ਨੂੰ ਅਸੀਂ ਖਿਮਾ ਕਰੀਏ? ਅੰਤਰਜਾਮੀ ਸਤਿਗੁਰੂ ਜੀ ਸਭ ਕੁਝ ਜਾਣਦੇ ਸਨ। ਫਿਰ ਵੀ ਪ੍ਰਗਟ ਤੌਰ ਤੇ ਉਹਨਾਂ ਨੇ ਰਾਜਾ ਮੇਦਨੀ ਪ੍ਰਕਾਸ਼ ਨੂੰ ਪੁੱਛਿਆ, ਰਾਜਾ ਫਤਿਹ ਸ਼ਾਹ ਆਪ ਦਾ ਚਰਨ ਸੇਵਕ ਸੀ। ਮਾੜੇ ਬੰਦਿਆਂ ਨੇ ਉਸ ਨੂੰ ਘੇਰ ਕੇ ਮਾਇਆ ਜਾਲ ਵਿੱਚ ਫਸਾ ਕੇ ਤੁਸਾਂ ਦੇ ਵਿਰੁੱਧ ਕਰ ਦਿੱਤਾ ਸੀ। ਝੂਠੀ ਦੁਨੀਆਦਾਰੀ, ਝੂਠੀ ਇੱਜ਼ਤ, ਝੂਠੇ ਸਮਾਜ ਦੇ ਸਤਿਕਾਰ ਆਦਿਕ ਦੇ ਪਿੱਛੇ ਲੱਗ ਕੇ ਧਰਮ ਦਾ ਤਿਆਗ ਕਰ ਦਿੱਤਾ। ਭੀਮ ਚੰਦ ਨੇ ਕੁਵੇਲੇ ਧੋਖਾ ਦਿੱਤਾ। ਧੀ ਦਾ ਮਾਮਲਾ ਸੀ, ਰਾਜਾ ਡਰ ਗਿਆ, ਭੁੱਲ ਗਿਆ, ਮੂਰਖ ਬਣ ਗਿਆ। ਬਖਸ਼ੋ। ਤੁਸਾਂ ਦੇ ਵਿਰੁੱਧ ਚੜ੍ਹਾਈ ਕਰਕੇ ਆਇਆ। ਅਕਾਲ ਪੁਰਖ ਨੇ ਆਪ ਦੀ ਸਹਾਇਤਾ ਕੀਤੀ, ਕਿਉਂਕਿ ਆਪ ਸੱਚੇ ਸੀ। ਝੂਠੇ ਤੇ ਲਾਲਚੀ ਰਾਜੇ ਹਾਰ ਗਏ। ਸਾਰੇ ਮਾਰ ਖਾ ਕੇ ਆਪੋ ਆਪਣੇ ਘਰੀਂ ਚਲੇ ਗਏ। ਪਰ ਰਾਜਾ ਫਤਿਹ ਸ਼ਾਹ ਅੱਜ ਪਛਤਾ ਰਿਹਾ ਹੈ। ਉਹ ਆਪ ਦੇ ਦਰਸ਼ਨ ਕਰਨਾ ਚਾਹੁੰਦਾ ਹੈ, ਡੰਡਵਤ ਨਮਸਕਾਰ ਕਰਕੇ ਭੁੱਲ ਬਖਸ਼ਾਉਣਾ ਚਾਹੁੰਦਾ ਹੈ। ਉਸ ਨੂੰ ਬਖਸ਼ੋ, ਆਗਿਆ ਬਖਸ਼ੋ, ਉਹ ਦਰਸ਼ਨ ਕਰਨ ਆਵੇ। ਹੇ ਰਾਜਨ, ਸਤਿਗੁਰੂ ਜੀ ਨੇ ਮੁਸਕਰਾ ਕੇ ਬਚਨ ਕੀਤਾ, ਸਤਿਗੁਰੂ ਨਾਨਕ ਦੇਵ ਜੀ ਦਾ ਘਰ ਨਿਰਵੈਰਾਂ ਦਾ ਘਰ ਹੈ। ਇਸ ਘਰ ਵਿੱਚ ਤਾਂ ਵੈਰੀ ਤੇ ਨਿੰਦਕ ਦੇ ਭਲੇ ਵਾਸਤੇ ਅਰਦਾਸ ਹੁੰਦੀ ਹੈ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਰਾਜਾ ਆਵੇ, ਸਤਿਗੁਰੂ ਨਾਨਕ ਦੇਵ ਜੀ ਉਹਦੀਆਂ ਭੁੱਲਾਂ ਬਖਸ਼ਣਗੇ। ਸਤਿਗੁਰਾਂ ਦੇ ਇਹ ਬਚਨ ਸੁਣ ਕੇ ਵਜ਼ੀਰ ਤੇ ਰਾਜਾ ਮੇਦਨੀ ਪ੍ਰਕਾਸ਼ ਪ੍ਰਸੰਨ ਹੋ ਗਏ। ਸਤਿਗੁਰੂ ਜੀ ਦੇ ਚਰਨਾਂ ਉੱਪਰ ਮੱਥਾ ਟੇਕਿਆ ਤੇ ਵਜ਼ੀਰ ਨੂੰ ਸ਼੍ਰੀਨਗਰ ਵੱਲ ਤੋਰਿਆ ਤਾਂ ਕਿ ਉਹ ਜਾ ਕੇ ਫਤਿਹ ਸ਼ਾਹ ਨੂੰ ਨਾਲ ਲੈ ਆਵੇ। ਉਸੇ ਦਿਨ ਵਜ਼ੀਰ ਸ਼੍ਰੀਨਗਰ ਪੁੱਜ ਗਿਆ। ਰਾਜੇ ਨੂੰ ਖੁਸ਼ਖਬਰੀ ਦੱਸੀ ਕਿ ਰਾਜਾ, ਤੇਰੇ ਭਾਗ ਜਾਗ ਪਏ ਹਨ, ਸਤਿਗੁਰੂ ਜੀ ਨੇ ਮਿਲਣ ਦੀ ਆਗਿਆ ਬਖਸ਼ ਦਿੱਤੀ ਹੈ। ਉਸੇ ਵੇਲੇ ਰਾਜੇ ਦਾ ਕੁਝ ਦਿਲ ਖਲੋਤਾ। ਉਸਨੇ ਉਸੇ ਵੇਲੇ ਤਿਆਰੀ ਦਾ ਹੁਕਮ ਦਿੱਤਾ। ਸਤਿਗੁਰੂ ਜੀ ਦੀ ਭੇਟਾ ਕਰਨ ਵਾਸਤੇ ਬਹੁਮੁੱਲੀਆਂ ਵਸਤੂਆਂ ਲਈਆਂ ਤੇ ਗੁਰੂ ਕੇ ਲੰਗਰ ਵਾਸਤੇ ਪਦਾਰਥ ਲਿਆ। ਅਗਲੇ ਸਵੇਰ ਤੁਰਿਆ ਤੇ ਸ਼ਾਮ ਨੂੰ ਆ ਪੁੱਜਾ। ਜਮਨਾ ਕਿਨਾਰੇ ਹਟਵੇਂ ਤੰਬੂ ਲਾ ਕੇ ਡੇਰਾ ਕਰ ਲਿਆ। ਉਸ ਡੇਰੇ ਤੋਂ ਪੈਦਲ ਤੁਰਿਆ। ਬੜੀ ਨਿਮਰਤਾ ਨਾਲ ਸਤਿਗੁਰੂ ਜੀ ਦੇ ਦਰਬਾਰ ਵਿੱਚ ਹਾਜ਼ਰ ਹੋਇਆ।
ਸਤਿਗੁਰੂ ਜੀ ਦੇ ਚਰਨਾਂ ਉੱਪਰ ਮੱਥਾ ਟੇਕਿਆ, ਪ੍ਰਸ਼ਾਦ ਲੈ ਕੇ ਮੂੰਹ ਪਾਇਆ। ਉਸ ਸ਼ੀਤ ਪ੍ਰਸਾਦ ਨੇ ਰਾਜੇ ਦੇ ਦਿਲ ਨੂੰ ਸ਼ਾਂਤੀ ਦਿੱਤੀ ਤੇ ਉਸਦੇ ਚਿੱਤ ਦੇ ਸਾਰੇ ਭਰਮ ਦੂਰ ਕੀਤੇ। ਸਤਿਗੁਰੂ ਜੀ ਨੇ ਸੁੱਖ ਸਾਂਦ ਪੁੱਛੀ। ਸਾਹਿਬ ਰਾਜੇ ਨੂੰ ਉਸੇ ਤਰ੍ਹਾਂ ਪ੍ਰਸੰਨਤਾ ਨਾਲ ਮਿਲੇ ਜਿਵੇਂ ਕਦੀ ਮਿਲਿਆ ਕਰਦੇ ਸਨ। ਉਹਨਾਂ ਨੇ ਕੋਈ ਨਾਰਾਜ਼ਗੀ ਦੇ ਨਿਸ਼ਾਨ ਪ੍ਰਗਟ ਨਾ ਕੀਤੇ। ਬਚਨ ਬਿਲਾਸ ਕਰਨ ਤੇ ਰਾਜੇ ਫਤਿਹ ਸ਼ਾਹ ਦੇ ਸਾਰੇ ਡਰ ਦੂਰ ਹੋ ਗਏ। ਫਿਰ ਵੀ ਉਹਨੇ ਨਿਮਰਤਾ ਨਾਲ ਖਿਮਾ ਮੰਗੀ। ਸਤਿਗੁਰੂ ਜੀ ਨੇ ਉਸ ਨੂੰ ਨਾਮਦਾਨ, ਸਿੱਖੀ ਬਖਸ਼ ਕੇ ਨਿਹਾਲ ਕੀਤਾ। ਰਾਜਾ ਵੈਰੀ ਤੋਂ ਮੁੜ ਚਰਨ ਸੇਵਕ ਬਣਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।